ਪਾਸੇ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ 'ਚ ਕੋਈ ਵੀ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਮਸਲਾ ਨਹੀਂ, ਇਹ ਸਾਡੀ ਹੋਂਦ ਦਾ ਸਵਾਲ ਹੈ। ਜੇ ਇਹੋ ਇਹੋ ਹੀ ਪਾਣੀ ਅਸੀਂ ਪੀਂਦੇ ਰਵਾਂਗੇ ਤੇ ਸਾਡੀ ਮੇਰੇ ਖਿਆਲ ਆਉਣ ਵਾਲੇ ਦਸਾਂ ਵੀਹਾਂ ਸਾਲਾਂ ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸੇ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ ਉਹਨਾਂ ਅਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ। ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਉਹ ਸਾਰੀਆਂ ਚੀਜ਼ਾਂ ਕਰੋ, ਇਹ ਜ਼ਹਿਰ ਨਾ ਲੋਕਾਂ ਨੂੰ ਖਵਾਓ, ਨਾ ਪਿਆਓ ਲੋਕਾਂ ਦੇ। ਇਹ ਕਿੱਥੋਂ ਤੱਕ ਜਾ ਰਿਹਾ ਹੈ ਪਾਣੀ? ਤੇ ਸਾਡੇ ਪੰਜਾਬ ਦੀ ਹੋਂਦ ਹੀ ਪਾਣੀ ਤੇ ਸੀ, ਪੰਜਾਬ ਦਾ ਨਾਂ ਹੀ ਪਾਣੀ ਤੇ ਸੀ, ਤੇ ਪੰਜਾਬ ਦਾ ਪਾਣੀ, ਧਰਤੀ, ਹਵਾ ਸਭ ਕੁਝ ਅਸੀਂ ਬਰਬਾਦ ਕਰ ਰਹੇ ਹਾਂ।
ਅਸੀਂ ਮੁਕਤਸਰ ਮੁਕਤਸਰ ਤੋਂ ਆਏ ਆ ਸਰ।
ਹੈਂ, ਤੇ ਉਹਦੇ ਵਾਸਤੇ ਜੇ ਕੋਈ ਆਵਾਜ਼ ਉਠਾ ਰਿਹਾ ਤਾਂ ਉਹ ਉਹ ਵੀ ਨਹੀਂ ਆਵਾਜ਼ ਨਹੀਂ।
ਆਵਾਜ਼ ਦੀ ਗੱਲ ਕਰਦੇ ਆ ਸਰ, ਅ, ਸਿਰਫ ਬਾਹਰੋਂ ਲੋਕ ਆ ਰਹੇ ਨੇ, ਲੇਕਿਨ ਲੁਧਿਆਣਾ ਦੇ ਲੋਕ ਇੱਥੇ ਦਿਖਾਈ ਘੱਟ ਦੇ ਰਹੇ ਨੇ, ਕੀ ਚੱਕਰ ਹੈ?
ਨਹੀਂ, ਇਹ ਤੇ ਇਹ ਤੇ ਇਹ ਤੇ ਜਿਹਨੂੰ ਵੀ ਕੋਈ ਮਨੁੱਖਤਾ ਨਾਲ ਪਿਆਰ ਆ, ਜਿਹਨੂੰ ਕੋਈ ਲਿਖਦਾ ਵੀ ਇਨਸਾਨੀਅਤ ਨਾਲ ਦੇਖਣਾ, ਉਹ ਉਹ ਸਾਰੇ ਆ ਰਹੇ ਆ।
ਲੈ ਗਏ ਜੀ, ਛੇ ਗੱਡੀਆਂ ਭਰ ਕੇ ਬੰਦਿਆਂ ਦੀਆਂ ਲੈ ਗਏ ਜੀ ਪਹਿਲਾਂ।
ਤੇ
ਨਹੀਂ, ਮਨੁੱਖਤਾ ਨਾਲ ਸਿਰ- ਅ, ਸਿਰਫ ਕਿਹਾ ਜਾ ਰਿਹਾ ਹੈ ਕਿ ਸਿਰਫ ਬਾਹਰੋਂ ਆ ਕੇ ਲੋਕੀ ਆਪਣਾ ਪਿਆਰ ਦਿਖਾ ਰਹੇ ਨੇ, ਲੁਧਿਆਣਾ ਵਾਸੀ ਕਿਉਂ ਨਹੀਂ ਦਿਖਾ ਰਹੇ ਫਿਰ?
ਇਹ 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 ਦੇਖੋ ਜੀ, ਇਹ ਪਾਣੀ ਇੱਥੇ ਲੁਧਿਆਣੇ 'ਚ ਹੀ ਨਹੀਂ ਹੁੰਦਾ ਹੋ ਰਿਹਾ, ਇਹ ਸਾਰਾ ਉਹ ਰਾਜਸਥਾਨ ਤੱਕ ਦਰਿਆਵਾਂ ਜਾ ਰਿਹਾ। ਇਹ ਸਾਰਿਆਂ ਨੂੰ ਆਪਣੀ ਫਿਕਰ ਆ।
ਪੀਂਦੇ ਤਾਂ ਸਾਰੇ ਲੁਧਿਆਣੇ ਵਾਲੇ ਵੀ ਹੈ ਨਾ ਪਾਣੀ ਇਹ।
ਸਤਿ ਸ੍ਰੀ
ਪਾਣੀ ਤਾਂ ਪੀਂਦੇ ਲੁਧਿਆਣੇ ਵਾਲੇ ਵੀ ਹੈ।
ਲੁਧਿਆਣੇ ਵਾਲੇ ਵੀ ਪੀਣੇ, ਉਹਨਾਂ ਨੂੰ ਵੀ ਨਿਕਲਣਾ ਚਾਹੀਦਾ। ਅਸੀਂ ਉਹਨਾਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਓ।
ਬਾ- ਬਾ- ਲੁਧਿਆਣੇ ਵਾਲਿਆਂ ਦੇ ਹੱਥ ਖੜੇ ਕਰਾ ਲਓ ਜੀ।
ਗੰਦਾ ਪਾਣੀ
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਉਹਨਾਂ ਨੇ ਸਟੇਜ ਲਾਈ ਹੋਈ ਹੈ ਕਿ ਬੈਠਣ ਨਹੀਂ ਦੇ ਰਿਹਾ ਦਿੱਤਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ? ਉਧਰ ਬਹੁਤ ਅ, ਲੱਖਾਂ ਪੰਜਾਹ ਵੀਹ ਹਜ਼ਾਰ ਤੋਂ ਵੱਧ ਬੰਦਾ ਉੱਥੇ ਇਕੱਠਾ ਹੋਇਆ, ਉਹ ਬੈਠੇ ਉੱਥੇ ਸਟੇਜ ਲਾ ਕੇ ਆਪਣਾ ਪ੍ਰੋਗਰਾਮ।
ਲੁਧਿਆਣਾ ਨਹੀਂ, ਮੇਰਾ ਨਾਲੇ ਦੇ ਨਾਲ ਵਾਲਾ ਏਰੀਆ ਮੇਰਾ ਹੈ।
ਨਹੀਂ, ਦੇਖੋ ਜੀ, ਸਾਨੂੰ ਇੱਥੇ ਖੜੇ ਨਹੀਂ ਹੋਣ ਦਿੱਤਾ ਜਾਂਦਾ।
ਆਹ ਵੇਖੋ ਭਾਜੀ, ਆਹ ਲੁਧਿਆਣੇ ਤੋਂ ਆਏ ਆ, ਆਹ ਬੀਬੀ ਜੀ ਲੁਧਿਆਣੇ ਤੋਂ ਆਏ ਆ।
ਉਹਨਾਂ ਨੂੰ ਜਿਹੜੇ ਉਹ ਜ਼ਹਿਰਾਂ ਵਾਲੇ ਵੰਡਣ ਵਾਲੇ ਆ, ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹੇ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ। ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਤਾਂ ਨਹੀਂ ਇਹਦੇ 'ਚ। ਅਸੀਂ ਇਹਦੇ ਨਿੱਜੀ, ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹੋ ਇਹੋ ਆਪਣੀ ਧਰਤੀ ਪਾਣੀ
ਮੈਂ ਲੁਧਿਆਣੇ ਤੋਂ ਹੀ ਆ, ਮੇਰਾ ਨਾਲੇ।
ਇਹ ਸਾਰੇ।
ਬੜਾ ਕਲੀਅਰ ਮੈਸੇਜ ਦੇ ਰਹੀ ਹੈ ਸਰਕਾਰ ਵੀ ਉਹ ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ। ਆਲਰੇਡੀ ਇੱਕ ਰਿਪੋਰਟ ਨੇ, ਇੱਕ ਸਟੱਡੀ ਨੇ ਪੰਜਾਬ ਨੂੰ ਕੈਂਸਰ ਸਟੇਟ ਡਿਕਲੇਅਰ ਕਰ ਦਿੱਤਾ ਹੋਇਆ ਹੈ ਤੇ ਜਿਹੜਾ ਕੁਝ ਸਰਕਾਰ ਕਰ ਰਹੀ ਹੈ, ਕੈਂਸਰ ਕਰਨ ਨਾਲ ਲੋਕਾਂ ਨੂੰ
ਨੀਚੇ ਰੱਖ, ਮੂੰਹ 'ਚ ਰੱਖੋ, ਮੂੰਹ 'ਚ ਰੱਖੋ, ਮਾਈਕ ਉੱਪਰ ਰੱਖੋ।
ਜੀ, ਤੁਹਾਡੀ ਜਥੇਬੰਦੀ ਦਾ ਸਪੋਰਟ ਪੂਰਾ ਰਹੇਗਾ ਨਾਲ। ਰਾਜੇਵਾਲ ਸਾਹਿਬ ਲਗਾਤਾਰ ਨੌਜਵਾਨਾਂ ਨੂੰ
ਆ ਲੈ ਪੈ ਗਾਹ ਪੈ ਗਿਆ,
ਉਹ ਕੈਮਰੇ ਟੁੱਟ ਜਾਣੇ ਆ ਭਰਾਵਾ, ਕੈਮਰੇ ਇੱਧਰ ਮਾਰ ਕੇ ਉਦੋਂ ਵੀ ਵੇਚਦੇ ਕਹਿੰਦੇ ਆ।
ਬੜਾ ਮੈਂ ਬੜਾ ਸਪਸ਼ਟ ਹਾਂ ਵੀ ਸਰਕਾਰ ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ, ਇਹ ਸੁਨੇਹਾ
ਤੇਰਾ ਮੋਬਾਈਲ
ਇਹ ਇਹ ਤਾਂ ਸਾਰੇ ਬੈਠ ਕੇ ਫੈਸਲਾ ਕਰਾਂਗੇ।
ਸਰ, ਇਸ ਤਰ੍ਹਾਂ ਪੱਕਾ ਮੋਰਚਾ ਲੱਗਣਾ ਚਾਹੀਦਾ ਜਿਵੇਂ ਕਿਸਾਨੀ ਧਰਨੇ ਵੇਲੇ ਲੱਗਿਆ ਸੀ।
ਇੱਕ ਪਾਸੇ
ਉਹ ਯਾਰ ਥੱਲੇ ਕਰ ਲਓ ਲੋਗੋ ਯਾਰ।
ਮੈਂ ਮੈਂ ਬੜਾ ਸਪਸ਼ਟ ਹਾਂ ਵੀ ਐਵੇਂ ਰਿਪੋਰਟ ਆ ਜਾਂਦੀ ਹੈ ਪੰਜਾਬ ਕੈਂਸਰ ਸਰਕਾਰ ਮੈਸੇਜ ਦੇਣਾ ਚਾਹੁੰਦੀ ਹੈ ਵੀ ਪੰਜਾਬ ਦੇ
ਮੋਬਾਈਲ ਤੇ ਕੈਮਰਾ ਉੱਪਰ ਚੱਕ ਲੈ, ਨਹੀਂ ਲੋਗੋ ਦਾ ਨਾ ਕੋਈ ਗਲਤ ਨਹੀਂ ਆ। ਤਾਰ ਕਿਹਦੀ ਯਾਰ? ਤਾਰ ਆ ਕੌਣ ਆ ਯਾਰ? ਨੌਜਵਾਨਾਂ ਨੂੰ ਲਗਾਤਾਰ ਜਿਹੜੇ ਗ੍ਰਿਫਤਾਰ ਕੀਤਾ ਜਾ ਰਿਹਾ, ਉਸ ਦੇ ਸਬੰਧ ਦੇ ਵਿੱਚ ਕੋਈ ਪ੍ਰੈਸ਼ਰ ਬਣਾਇਆ ਜਾਏਗਾ ਸਰਕਾਰ ਦੇ ਉੱਪਰ?
ਉਹ ਫੈਸਲਾ ਕਰਕੇ ਸਾਰਾ ਕੁਝ ਸਰਕਾਰ ਨੇ ਆਪਣਾ ਕੰਮ ਕਰਨਾ।
ਕਿਸਾਨ ਜਥੇਬੰਦੀਆਂ ਦਾ ਸਮਰਥਨ ਹੈਗਾ ਸਰ?
ਸਰਕਾਰ ਸਾਨੂੰ
ਕਿਸਾਨ ਜਥੇ ਸੇ ਜੱਗੇ ਮੜੇ ਆ ਬੰਦ।
ਹੈਗਾ ਜੀ,
ਮਾੜਾ ਦੇ ਵਿੱਚ ਉਹ ਯਾਰ ਆ ਦੇਖਦਾ ਫੇਸ ਆਇਆ ਹੁਣ।
ਰੱਟ ਕੇ
ਠੀਕ ਹੈ, ਧੰਨਵਾਦ ਤੁਹਾਡਾ, ਧੰਨਵਾਦ ਬਹੁਤ ਹੈ। ਧੰਨਵਾਦ, ਧੰਨਵਾਦ, ਧੰਨਵਾਦ।
ਪਤਾ ਜੀ ਇਹੀ।
ਕਿੰਨੇ ਬੈਠਾ ਕਰੀ ਜਾਣੀ ਹੁਣ ਪਹਿਲਾਂ ਕੀ ਆਣਾ ਸਰ?
ਨਹੀਂ
ਕਾਰਵਾਈ
ਆ ਕਰੋ ਯਾਰ ਸਾਈਡ।
ਸਰ, ਕਿਆ ਸਰ ਕਾਰਵਾਈ ਕਰ ਰਹੇ ਹੋ ਅੱਜ ਜਿਸ ਤੇ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਹੈ?
ਅਸੀਂ ਅਸੀਂ ਕੋਈ ਕਾਰਨ ਨਹੀਂ ਕਹਿੰਦੇ, ਅਸੀਂ ਤਾਂ ਪ੍ਰੀਵੈਂਟਿਵ ਮੈਜਰ ਲਈ ਖੜੇ ਆ। ਜੇ ਤਾਂ ਉਹ ਪੀਸਫੁਲੀ ਕਰਨਗੇ ਕੋਈ ਗੱਲ ਨਹੀਂ, ਜੇ ਉਹ ਧਰਨਾ ਲਾਣਗੇ ਜਾਂ ਜਾਮ ਲਾਣਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੀ ਕਿੰਨੀ ਜਗ੍ਹਾ ਨਾਕੇਬੰਦੀ ਕੀਤੀ ਗਈ ਹੈ ਪੁਲਿਸ ਵੱਲੋਂ ਅੱਜ?
ਸਾਰੇ ਲੁਧਿਆਣੇ 'ਚ ਹੀ ਹੈ, ਮੇਨ ਇੱਥੇ ਹੈ, ਝਾਂਡੇ ਪੁੱਲ ਹੈ, ਬਾਕੀ ਸੀਟ।
ਅੱਜ ਦੇਖੇ ਤੇ ਕਿੰਨੇ ਕੁ ਲੋਕੀ ਡਿਟੇਨ ਕੀਤੇ ਗਏ ਆ ਜਿਹੜੇ ਪਤਾ ਪ੍ਰੋਟੈਸਟ ਕਰ ਰਹੇ ਪੁਲਿਸ, ਕਿੰਨੇ ਕੁ ਡਿਟੇਨ ਸਰ ਕੀਤੇ ਗਏ?
ਮੇਰੇ ਨਾਕੇ ਤੇ ਤਾਂ ਨਹੀਂ ਕੀਤੇ ਗਏ ਕੋਈ ਵੀ। ਬਾਕੀ ਜਿਹੜਾ ਕੋਈ ਕਰੇਗਾ, ਕਾਨੂੰਨ ਤੋੜੇਗਾ, ਉਹਨੂੰ ਕੀਤਾ ਜਾਏਗਾ, ਡਿਟੇਨ ਕੀਤਾ ਜਾਊਗਾ।
ਤੇ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਹੁਣ ਹਾਲਾਤ ਹੈ, ਹੁਣ ਅੱਗੇ ਕੀ ਕਾਰਵਾਈ ਰਹੇਗੀ, ਅਰੈਸਟ ਵੀ ਕਰ ਸਕਦੇ
ਨਹੀਂ, ਸਾਡਾ ਪੁਲਿਸ ਦਾ ਪ੍ਰੀਵੈਂਟਿਵ ਮੈਜਰ ਹੈ, ਸਭ ਸੁੱਖ ਸ਼ਾਂਤੀ ਬਣੀ ਰਹੇ, ਕਿਸੇ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਨਾ ਆਏ, ਅਸੀਂ ਤਾਂ ਤਾਂ ਇੱਥੇ ਨਾਕਾ ਲਾਇਆ।
ਤੇ ਤੇ ਲੁਧਿਆਣਾ ਤੋਂ ਬਾਹਰੋਂ ਫੋਰਸ ਵੀ ਮੰਗਾਈ ਗਈ ਸਰ?
ਨਹੀਂ, ਸਾਰੇ ਲੋਕਲ ਹੀ ਹੈ ਸਾਰਾ ਪੁਲਿਸ।
ਲੋਕਲ ਫੋਰਸ ਮੰਗਾਈ ਗਈ ਹੈ।
ਜੀ ਸਰ, ਜਿਹੜਾ ਅੱਜ ਮੋਰਚਾ ਕਾਲੇ ਪਾਣੀ ਦਾ ਜਿਹੜਾ ਤਿੰਨ ਤਰੀਕ ਨੂੰ ਕਾਲ ਦਿੱਤੀ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਕਾਲਾ ਪਾਣੀ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀਗੀ, ਅਸੀਂ ਜਿਹੜੇ ਡਾਈਂਗ ਇੰਡਸਟਰੀ ਦੇ ਆਊਟਲੈਟ ਆ, ਸੀਟੀਪੀ ਦੇ ਆਊਟਲੈਟ, ਉਹ ਬੰਦ ਕਰਨੇ ਆ, ਕਿਉਂਕਿ ਉਹ ਲੋਕਾਂ ਨੂੰ ਨਾ ਗੁੰਮਰਾਹ ਕਰਦੇ ਰਹੇ ਪਿੰਡਾਂ 'ਚ ਜਾ ਕੇ ਕਿ ਇਹ ਅਨਟਰੀਟਡ ਪਾਣੀ ਜਿਹੜਾ ਵਾ ਬੁੱਢੇ ਨਾਲੇ 'ਚ ਪਾ ਰਿਹਾ। ਜਦੋਂ ਕਿ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਤਿੰਨ ਸੌ ਕਰੋੜ ਰੁਪਏ ਦੇ ਪ੍ਰੋਜੈਕਟ ਲੱਗੇ ਜਿਹੜੇ ਸੀਟੀਪੀ, ਜਿਸ 'ਚ ਢਾਈ ਸੌ ਕਰੋੜ ਰੁਪਇਆ ਇੰਡਸਟਰੀ ਨੇ ਆਪ ਇਨਵੈਸਟ ਕੀਤਾ ਤੇ ਪੰਜਾਹ ਕਰੋੜ ਰੁਪਏ ਦੇ ਕਰੀਬ ਜਿਹੜੀ ਸਾਨੂੰ ਸਬਸਿਡੀ ਮਿਲੀ। ਜੇ ਮੈਂ ਆਪਣੀ ਇਕੱਲੀ ਇੰਡਸਟਰੀ ਦੀ ਗੱਲ ਕਰਾਂ, ਮੈਂ ਇੱਕ ਮੈਂਬਰ ਆ ਉਹਦਾ ਇੰਡਸਟਰੀ ਦਾ, ਜਦੋਂ ਕਿ ਸੈਂਕੜੇ ਮੈਂਬਰ ਆ ਸੀਟੀਪੀ ਨਾਲ ਜਿਹੜੇ ਜੁੜੇ ਹੋਏ ਆ। ਔਰ ਮੈਂ ਡੇਢ ਕਰੋੜ ਰੁਪਇਆ ਆਪਣੇ ਇਨਵੈਸਟ ਕੀਤਾ, ਆਪਣੀ ਜੇਬ ਚੋਂ ਇਨਵੈਸਟ ਕੀਤਾ ਇਹ ਪਲਾਂਟ ਲੱਗਣ ਵਾਸਤੇ, ਔਰ ਸਾਢੇ ਚਾਰ ਲੱਖ ਰੁਪਇਆ ਮਹੀਨੇ ਦਾ ਮੈਂ ਬਿੱਲ ਦੇ ਰਿਹਾ ਪਾਣੀ ਸਾਫ਼ ਹੋਣ ਵਾਸਤੇ। ਔਰ ਜਿਹੜਾ ਅਸੀਂ ਸਾਢੇ ਚਾਰ ਲੱਖ ਰੁਪਇਆ ਮਹੀਨੇ ਦਾ bill ਦੇ ਰਹੇ ਆ, ਕੀ ਉਹ ਲੱਗਦਾ ਲੈ ਵੀ ਅਸੀਂ ਅਨਟਰੀਟਡ ਪਾਣੀ ਪੈਣ ਦੇਵਾਂਗੇ?
Check one, check play.
ਸਾਡੀ ਵੀ ਜ਼ਿੰਮੇਵਾਰੀ ਬਣਦੀ ਆ, ਜੇ ਸਾਢੇ ਚਾਰ ਲੱਖ ਰੁਪਇਆ ਬਿੱਲ ਦਿੰਦੇ ਆ ਤਾਂ ਸਹੀ ਟਰੀਟ ਕਰਕੇ ਪਾਣੀ ਸਾਡੇ ਜਿਹੜੇ ਜੰਤਰ ਲੱਗੇ ਉਹ ਪਾਣ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਸੀਟੀਪੀ ਆ, ਇਹਨੂੰ ਹਰ ਹਫਤੇ ਦਸ ਦਿਨ ਬਾਅਦ ਸਰਪ੍ਰਾਈਜ਼ ਵਿਜ਼ਿਟ ਹੁੰਦੀ ਆ, ਜਿਹੜੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਸਟਾਫ ਆ ਕੇ ਇਹਦੀ ਚੈਕਿੰਗ ਕਰਦੇ ਆ, ਔਰ ਇਹਦੀ ਜਿਹੜੀ ਲੈਬੋਰਟਰੀ ਜਾ ਕੇ ਰਿਪੋਰਟਾਂ ਜਿਹੜੀਆਂ ਉਹ ਨਾਰਮਲ ਆਉਂਦੀਆਂ, ਤਾਂ ਹੀ ਸੀਟੀਪੀ ਚੱਲ ਰਿਹਾ। ਸੈਂਟਰ ਪੋਲੂਸ਼ਨ ਬੋਰਡ ਦੀਆਂ ਟੀਮਾਂ ਆਉਂਦੀਆਂ ਰਹਿੰਦੀਆਂ, ਸਰਪ੍ਰਾਈਜ਼ ਵਿਜ਼ਿਟ ਕਰਦੀਆਂ, ਔਰ ਜੋ ਚੈੱਕ ਕਰਦੀਆਂ ਉਹ ਪਲਾਂਟ ਨੂੰ ਬਿਲਕੁਲ ਓਕੇ ਪਾਉਂਦੀਆਂ, ਜਿਹੜੇ ਸਾਡੇ ਰਿਪੋਰਟਾਂ ਬਿਲਕੁਲ According to parameter ਆਉਂਦੀਆਂ, ਇਸ ਕਰਕੇ ਸੀਟੀਪੀ ਚੱਲ ਰਿਹਾ।
Hello, check. Hello.
ਰਾਜਸਥਾਨ ਤੱਕ ਦੀਆਂ ਟੀਮਾਂ ਸਾਡੇ ਕੋਲ ਆਉਂਦੀਆਂ, ਆ ਕੇ ਜਿਹੜੇ ਸਾਡੇ ਪਲਾਂਟ ਵਿਜ਼ਿਟ ਕਰਕੇ ਉਹ ਸਾਡੀਆਂ ਰਿਪੋਰਟਾਂ ਕਰਦੀਆਂ, ਰਿਪੋਰਟਾਂ ਪੋਜ਼ਿਟਿਵ ਆਉਂਦੀਆਂ ਤਾਂ ਚੱਲਦੀਆਂ।
Check one, two.
ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਜਦੋਂ ਕਿ ਸਾਡੀ ਇੰਡਸਟਰੀ ਜਿਹੜੀ ਆ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਜਿਹੜੇ ਬਣੇ ਫਿਰਦੇ ਕਾਲੇ ਪਾਣੀ ਵਾਲੇ, ਕੀ ਇਹਨਾਂ ਨੇ ਇੱਕ ਵੀ ਬੰਦੇ ਨੂੰ ਰੁਜ਼ਗਾਰ ਦਿੱਤਾ ਅੱਜ ਤੱਕ? ਕੀ ਇਹ ਇਹਨਾਂ ਨੇ ਅੱਜ ਤੱਕ? ਅਸੀਂ ਤਾਂ ਸਾਢੇ ਚਾਰ ਲੱਖ ਰੁਪਏ ਮੇਰੇ ਵਰਗਾ ਇੱਕ ਬੰਦਾ ਇਨਵੈਸਟ ਕਰ ਰਿਹਾ ਬੁੱਢੇ ਨਾਲੇ ਨੂੰ ਪਾਣੀ ਸਾਫ਼ ਕਰਨੇ ਹਰ ਮੰਥ ਇੱਕ ਮਹੀਨੇ ਦਾ, ਕੀ ਇਹਨਾਂ ਨੇ ਪੰਜ ਪੈਸੇ ਵੀ ਕਦੀ ਖਰਚ ਕੀਤੇ ਆ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ?
ਨਹੀਂ, ਫਿਰ ਤੁਸੀਂ ਇਹਨਾਂ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ ਜੀ?
ਪਰ ਇਹਨਾਂ ਦੀ ਇਹਨਾਂ ਦੀ ਕਾਲ ਦੇਖੋ, ਇਹਨਾਂ ਦਾ ਨਾ ਇੱਕ ਮੰਤਵ ਆ, ਇਹਨਾਂ ਦਾ ਕੋਈ ਮਕਸਦ ਆ, ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਇਕੱਠੇ ਕਰਨਾ, ਜਾਂ ਜਿਵੇਂ ਆਉਣ ਵਾਲੇ ਟਾਈਮ ਤੇ ਇਹਨਾਂ ਦੇ ਦਿਮਾਗ 'ਚ ਨਾ ਇੱਕੋ ਗੱਲ ਆ ਕਿ ਅਸੀਂ ਲੋਕਾਂ ਨੂੰ ਜਿਵੇਂ ਪਿਛਲੇ ਟਾਈਮ 'ਚ ਪਤਾ ਹੀ ਆ ਲੋਕ ਇੱਕ ਮੁੱਦਾ ਲੈ ਕੇ ਅਸੀਂ ਇਲੈਕਸ਼ਨਾਂ 'ਚ ਜਾਵਾਂਗੇ ਔਰ ਅਸੀਂ ਇਲੈਕਸ਼ਨਾਂ 'ਚ ਅਸੀਂ ਕੱਲ੍ਹ ਨੂੰ ਐਮਐਲਏ ਬਣ ਜਾਵਾਂਗੇ, ਵਿਧਾਨ ਸਭਾ 'ਚ ਇਲੈਕਸ਼ਨ ਲੜਾਂਗੇ। ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੇ ਬਿਲਕੁਲ ਝੂਠਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ। ਅੱਜ ਇੰਡਸਟਰੀ ਸਾਰੀ ਖੜੀ ਹੋ ਗਈ ਆ, ਇਕੱਠੀ ਹੋ ਗਈ ਆ, ਔਰ ਅਸੀਂ ਲੋਕਾਂ ਨੂੰ ਵੀ ਅਵੇਅਰ ਕਰਾਂਗੇ, ਦੱਸਾਂਗੇ ਕਿ ਅਸੀਂ ਪਾਣੀ ਬਿਲਕੁਲ ਸਾਫ਼ ਕਰਕੇ ਪਾ ਰਹੇ ਹਾਂ, ਇਹ ਗੁੰਮਰਾਹ ਨਹੀਂ ਕਰ ਸਕਣਗੇ ਲੋਕਾਂ ਨੂੰ।
ਕਿਸਾਨ ਜਥੇਬੰਦੀਆਂ ਦਾ ਸਮਰਥਨ ਹੋਏ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਕਿਸਾਨ ਜਥੇਬੰਦੀਆਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ। ਕਿਸਾਨ ਜਥੇਬੰਦੀਆਂ ਨੇ ਵੇਖਿਆ ਹੀ ਆ ਪਿਛਲੇ ਟਾਈਮ ਤੇ ਕਿਸ ਤਰ੍ਹਾਂ ਮੋਰਚੇ ਲਾਈ ਰੱਖੇ, ਤਿੰਨ ਕਾਨੂੰਨ ਵਾਪਸ ਹੋ ਗਏ, ਉੱਥੇ ਕਿੰਨੀਆਂ ਏਜੰਸੀਆਂ ਬੈਠੀਆਂ ਰਹੀਆਂ, ਕਿੰਨੀਆਂ ਜਥੇਬੰਦੀਆਂ ਬੈਠੀਆਂ ਰਹੀਆਂ, ਔਰ ਇੱਥੇ ਆ ਕੇ ਸਾਰੀਆਂ ਲੜ ਪਈਆਂ ਆਪਸ ਵਿੱਚ।
ਇਹ ਦੇਖੋ, ਕੁਛ ਜਿਹੜੀ ਇਹ ਕਿਸਾਨ ਜਥੇਬੰਦੀਆਂ ਕੁਛ ਸਹੀ ਹੋਣਗੀਆਂ। ਅੱਜ ਉਹ ਵੀ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬਣੇ ਆ ਜਿਨ੍ਹਾਂ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈਗੀ, ਉਹ ਵੀ ਆਪਣੇ ਆਪ ਨੂੰ ਅਖੌਤੀ ਪ੍ਰਧਾਨ ਕਹਾਉਂਦੇ ਆ, ਕਿਉਂਕਿ ਇਹਨਾਂ ਦਾ ਮਕਸਦ ਸਿਰਫ ਇੱਕ ਸੰਗਠਨ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਬਲੈਕਮੇਲ ਕਰਨਾ, ਹੋਰ ਕੁਛ ਨਹੀਂ ਆ। ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਮਾੜੀਆਂ ਨਹੀਂ, ਕਿਸਾਨ ਜਥੇਬੰਦੀਆਂ ਬਹੁਤ ਵਧੀਆ ਵੀ ਕੰਮ ਕਰ ਰਹੀਆਂ, ਪਰ ਜਿਨ੍ਹਾਂ ਦਾ ਇੱਕ ਮਰਲਾ ਜ਼ਮੀਨ ਨਹੀਂ ਉਹ ਕਿਵੇਂ ਪ੍ਰਧਾਨ ਬਣ ਗਏ? ਇਹਨਾਂ ਦੀ ਇਨਵੈਸਟੀਗੇਸ਼ਨ ਕਰੋ, ਇਹਨਾਂ ਦਾ ਉਹਨਾਂ ਨੂੰ ਕਹੋ ਲੈ ਵੀ ਆਪਣੇ ਪ੍ਰਾਪਰਟੀ ਦਾ ਜਿਹੜਾ ਜ਼ਮੀਨ ਦਾ ਸਾਨੂੰ ਰਿਕਾਰਡ ਲਿਆ ਕੇ ਦਿਓ, ਉਹ ਕਿਵੇਂ ਪ੍ਰਧਾਨ ਬਣ ਗਏ? ਉਹ ਕਿਉਂ ਬਣੇ ਪ੍ਰਧਾਨ ਤੁਹਾਨੂੰ ਪਤਾ ਹੀ ਹੈ।
ਠੀਕ ਸੀ ਕਾਲੇ ਪਾਣੀ ਮੋਰਚੇ ਨੂੰ ਲੈ ਕੇ।
ਹਾਂਜੀ, ਦੇਖੋ, ਜਿਹੜੀ ਇਹ ਗੱਲ ਹੈ, ਇਸ ਗੱਲ ਦਾ ਜਾਂ ਤੇ ਉਹਨਾਂ ਨੂੰ ਨਹੀਂ ਪਤਾ ਜਾਂ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ। ਜਿਹੜਾ ਇਲਜ਼ਾਮ ਡਾਈਂਗ ਇੰਡਸਟਰੀ ਦੇ ਸੀਟੀਏਪੀਆਂ ਤੇ ਲਾਉਂਦੇ ਨੇ, ਮੈਂ ਚੈਲੰਜ ਨਾਲ ਇਹ ਗੱਲ ਕਹਿਣਾ, ਉਹ ਕਹਿੰਦੇ ਵੀ ਡਾਈਂਗ ਇੰਡਸਟਰੀ ਨੇ ਦਰਿਆ ਗੰਦਾ ਕੀਤਾ। ਮੈਂ ਦੋ ਦਿਨ ਡਾਈਂਗ ਇੰਡਸਟਰੀ ਬੰਦ ਅਸੀਂ ਸ਼ਹਿਰ ਦੀ ਕਰ ਦਿੰਦੇ ਹਾਂ ਪੂਰੀ, ਇੱਕ ਵੀ ਯੂਨਿਟ ਨਹੀਂ ਚੱਲੂਗਾ। ਜੇ ਫਿਰ ਦਰਿਆ ਸਾਫ਼ ਨਾ ਹੋਇਆ, ਕੌਣ ਜ਼ਿੰਮੇਵਾਰ ਹੈ ਉਹਦਾ, ਦੱਸੋ ਮੈਨੂੰ। ਅੱਗੇ ਵੀ ਕਰ ਚੁੱਕੇ ਆ ਦੋ ਤਿੰਨ ਵਾਰੀ, ਸੈਂਪਲਿੰਗ ਵੀ ਹੋਈ ਅੱਧੇ ਅੱਧੇ ਕਿਲੋਮੀਟਰ ਤੋਂ, ਔਰ ਜਿੱਥੇ ਆਊਟਲੈਟ ਦਾ ਪਾਣੀ ਜਾਂਦਾ ਉਹਨਾਂ ਨੂੰ ਰਿਪੋਰਟਾਂ ਦਿਖਾਉਂਦੇ ਆ, ਉੱਥੇ ਬੀਓਡੀ ਸੀਓਡੀ ਕਿੰਨਾ ਆਉਂਦਾ। ਆਪਾਂ ਯਾਰ ਪੜ੍ਹੇ ਲਿਖੇ ਬੰਦੇ ਆ ਜਿਹੜੇ ਲੱਗੇ ਆ ਇਸ ਕੰਮਾਂ ਦੇ ਵਿੱਚ, ਆਪਾਂ ਜੇ ਦਰਿਆ ਖਰਾਬ ਹੈ, ਦਰਿਆ ਦਾ ਪਾਣੀ ਦਾ ਸੈਂਪਲ ਲਈਏ, ਇਹ ਚੋਂ ਦੇਖੀਏ ਨਿਕਲਦਾ ਕੀ ਹੈ, ਕਿਉਂ ਦਰਿਆ ਗੰਦਾ ਹੋਇਆ, ਕਿੰਨੇ ਕੀਤਾ, ਕਿਹੜੀ ਇੰਡਸਟਰੀ ਯੂਜ਼ ਕਿਹੜਾ ਕੈਮੀਕਲ ਕਰਦੀ ਜਿਹਦਾ ਨੁਕਸਾਨ ਹੁੰਦਾ, ਉਸ ਇੰਡਸਟਰੀ ਨੂੰ ਆਪਾਂ ਫੜੀਏ, ਉਹਦੇ ਦੁਆਲੇ ਹੋਈਏ ਵੀ ਤੁਸੀਂ ਡਾਇਰੈਕਟ ਡਿਸਚਾਰਜ ਜਿਹੜੇ ਬੁੱਢਾ ਨਾਲਾ ਨੇ, ਪੰਪਿੰਗ ਸਟੇਸ਼ਨ ਲੱਗੇ ਨੇ, ਕਿੰਨਾ ਕੁ ਪਾਣੀ ਡਾਇਰੈਕਟ ਆ ਰਿਹਾ ਔਰ ਪੰਜਾਹ ਸਾਲ ਦਾ ਗੰਦਾ ਹੋਇਆ, ਇਹ 'ਚ ਗਾ ਪੰਜ ਪੰਜ ਸੱਤ ਸੱਤ ਫੁੱਟ ਦਰਿਆ ਦੇ ਵਿੱਚ। ਇਹਨੂੰ ਪੱਕਾ ਕੀਤਾ ਜਾਵੇ, ਇਹਦੇ ਤੇ ਬਣਾ ਕੇ ਲਾਈਟਾਂ ਲਾਈਆਂ ਜਾਣ, ਇਹਦੇ ਸੜਕਾਂ ਬਣਾਈਆਂ ਜਾਣ, ਸੀਵਰ ਪਾ ਕੇ ਸੀਵਰ ਦੇ ਕਨੈਕਸ਼ਨ ਸ਼ਹਿਰ ਦੇ ਦੋਨੋਂ ਸਾਈਡਾਂ ਦੇ ਐਸਟੀਪੀਆਂ ਨਾਲ ਜੋੜੇ ਜਾਣ, ਟ੍ਰੈਫਿਕ ਦਾ ਹੀ ਅੱਧਾ ਮਸਲਾ ਹੱਲ ਹੋ ਜਾਂਦਾ, ਸੜਕਾਂ ਬਣ ਜਾਣ ਦਰਿਆ ਦੇ ਦੋਨੋਂ ਪਾਸੇ, ਲਾਈਟਿੰਗ ਲੱਗ ਜੇ ਔਰ ਬੂਟੇ ਬ੍ਰਿਕਸ਼ ਲਾ ਦੇਣ। ਅਸੀਂ ਹੈਲਪ ਕਰਨ ਨੂੰ ਤਿਆਰ ਆ ਨਾਲ ਸਰਕਾਰ ਦੇ।
ਕੁੱਲ ਮਿਲਾ ਕੇ ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਹਾਂਜੀ,
ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਨਹੀਂ, ਨੁਕਸਾਨ ਹੁੰਦਾ, ਕਰੋੜਾਂ ਰੁਪਏ ਦਾ ਇੰਡਸਟਰੀ ਦਾ ਨੁਕਸਾਨ ਹੋਣਾ ਅੱਜ ਜਿਹੜਾ ਬੰਦ ਕਰਾਈ ਇਹਨਾਂ ਨੇ, ਕਰੋੜਾਂ ਰੁਪਇਆ ਟੈਕਸ ਦਿੰਦੀ ਸਰਕਾਰ।
ਮੱਕੜ ਸਾਹਿਬ, ਤੁਸੀਂ ਕਿਹਾ ਕਿ ਸੈਂਪਲ ਵੀ ਅਸੀਂ ਚੈੱਕ ਕਰਵਾਏ ਨੇ ਕਈ ਵਾਰ, ਔਰ ਜਿਹੜੀ ਅੱਜ ਤਿੰਨ ਤਰੀਕ ਨੂੰ ਕਾਲ ਦਿੱਤੀ ਗਈ ਸੀ, ਕਿਹਾ ਸੀ ਕਿ ਅਸੀਂ ਇੱਧਰ ਆ ਕੇ ਸੀਵਰੇਜ ਤੋੜਾਂਗੇ, ਇਹ ਕਾਲ ਨੂੰ ਕਿੱਦਾਂ ਦੇਖਦੇ ਹੋ?
ਹੂੰ ਦੇਖੋ, ਅਜੇ ਤੱਕ ਤੇ ਕੋਈ ਆਇਆ ਨਹੀਂ। ਅਸੀਂ ਕਹਿੰਦੇ ਨਾ ਹੀ ਆਣ, ਕੋਈ ਲੜਾਈ ਝਗੜਾ ਕਿਸੇ ਦਾ ਨਾ ਨਾ ਹੋਵੇ, ਬੈਠ ਕੇ ਅਪੀਲ ਹੀ ਕਰ ਸਕਦੇ ਹਾਂ ਅਸੀਂ ਤੇ।
ਤੇ ਹੁਣ ਧਰਨਾ ਕਿੰਨੀ ਦੇਰ ਤੱਕ ਜਾਰੀ ਹੈ?
ਧਰਨਾ ਤਾਂ ਦੋ ਘੰਟੇ ਧਰਨਾ ਨਹੀਂ ਹੈਗਾ ਸਾਡਾ, ਸਾਡੀ ਇਹ ਮੀਟਿੰਗ ਲੋਕਾਂ ਨੂੰ ਦੱਸਿਆ, ਧਰਨਾ ਨਹੀਂ ਕੋਈ ਅਸੀਂ ਉਹਨਾਂ ਦੇ ਮੁਕਾਬਲੇ ਚ ਲਾਇਆ, ਅਸੀਂ ਤੇ ਲੋਕਾਂ ਨੂੰ ਦੱਸਿਆ ਵੀ ਅਸੀਂ ਪਾਣੀ ਸਾਫ਼ ਕਰ ਰਹੇ ਹਾਂ, ਸਾਡਾ ਕਰੋੜਾਂ ਰੁਪਇਆ ਖਰਚ ਹੁੰਦਾ, ਲੋਕਾਂ ਨੂੰ ਜਾਣੂ ਕਰਾਇਆ ਸੀ ਇਸ ਗੱਲ ਤੇ।
ਸਰਕਾਰ ਨਾਲ ਤੁਸੀਂ ਇਦਾਂ ਦੀ ਮੀਟਿੰਗ ਕਰੋਗੇ?
ਸਰਕਾਰ ਦੇ ਖਿਲਾਫ ਅਸੀਂ ਕਿਉਂ ਧਰਨਾ ਦਿਆਂਗੇ?
ਨਹੀਂ ਨਹੀਂ, ਸਰਕਾਰ ਨਾਲ ਮੀਟਿੰਗ ਕਰੋ ਸਰਕਾਰ।
ਸਰਕਾਰ ਨਾਲ ਲੱਗੀ, ਸਾਡੀ ਹੈਲਪ ਕਰ ਰਹੀ ਹੈ, ਡੀਸੀ ਸਾਹਿਬ ਹੈਲਪ ਕਰ ਰਹੇ ਨੇ, ਸੀਪੀ ਸਾਹਿਬ ਹੈਲਪ ਕਰਦੇ, ਸਾਰੀਆਂ ਫੋਰਸਾਂ ਲਾਈਆਂ ਉਹਨਾਂ ਨੇ ਵੀ ਇੰਡਸਟਰੀ ਜਿਹੜੀ ਇੱਕ ਰੀੜ੍ਹ ਦੀ ਹੱਡੀ ਇਹ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਇਹਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਵਿਚਾਰਾ, ਅਸੀਂ ਕਿਉਂ ਕਿਸੇ ਨੂੰ ਗਲਤ ਕਹੀਏ?
ਪ੍ਰਸ਼ਾਸਨ ਦਾ ਸਾਥ ਵਧੀਆ।
ਉਹ ਸਾਡੀ ਹੈਲਪ ਕਰ ਰਿਹਾ ਪ੍ਰਸ਼ਾਸਨ ਪੂਰੀ।
ਤੇ ਫਿਰ ਕਾਲੇ ਪਾਣੀ ਦੇ ਮੋਰਚੇ ਦੀ ਕਾਲ ਨੂੰ ਕੀ ਕੀ ਦੇਖਦੇ ਕਿਸ ਤਰ੍ਹਾਂ, ਕਿਉਂ ਕਾਲ ਦਿੱਤੀ ਗਈ ਹੈ? ਕਿ ਕਿਸਾਨ ਜਥੇਬੰਦੀਆਂ ਨੇ ਕਿਉਂ ਸਮਰਥਨ ਦਿੱਤਾ?
ਨਹੀਂ, ਕਾਲ ਐਕਚੁਅਲ ਪਤਾ ਨਹੀਂ ਉਹਨਾਂ ਨੂੰ ਵੀ ਸੀਟੀਪੀਐਨ ਦਾ ਕਸੂਰ ਨਹੀਂ, ਇਹ ਦਰਿਆ ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇਹ 'ਚ ਜਾ ਰਿਹਾ ਯਾਰ। ਤੁਸੀਂ ਤੁਹਾਨੂੰ ਪਤਾ, ਤੁਸੀਂ ਦੇਖੇ ਨੇ ਕਿੱਦਾਂ ਪੰਪਿੰਗ ਸਟੇਸ਼ਨ ਲੱਗੇ ਨੇ, ਆਹ ਨਾਲਾ ਸਿੱਧਾ ਫੀਲਡ ਗੰਜ ਦੇ ਵਿੱਚੋਂ ਆ ਰਿਹਾ, ਕਿੰਨਾ ਪਾਣੀ ਜਾ ਰਿਹਾ ਉਹ 'ਚ।
ਲੱਖੇ ਸ
ਕਿੰਨੇ ਐਮਐਲਡੀ ਪਾਣੀ ਡਾਇਰੈਕਟ ਜਾ ਰਿਹਾ, ਡਾਇਰੈਕਟ ਚਾਰਜ ਪੰਪਿੰਗ ਸਟੇਸ਼ਨ ਲੱਗੇ, ਗੰਦਾ ਪਾਣੀ ਜਾ ਰਿਹਾ ਸ਼ਹਿਰ 'ਚ ਘਰ ਘਰ ਤੇ ਯਾਰ ਇੰਡਸਟਰੀ ਲੱਗੀ ਇੱਥੇ। ਇਹ ਹੁਣ ਸਰਕਾਰਾਂ ਦਾ ਕੰਮ ਹੈ, ਸਾਡਾ ਤੇ ਹੈ ਨਹੀਂ।
ਲੱਖੇ ਸਿਧਾਣੇ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ ਹੈ।
ਉਹ ਯਾਰ ਉਹ ਐਦਾਂ ਐਦਾਂ ਨਾ ਅਸਲੀਅਤ ਨਹੀਂ ਪਤਾ ਕਿਸੇ ਨੂੰ।
ਤਕਰੀਬਨ ਤੇਈ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ।
ਜੇ ਉਹ ਚੋਂ ਐਮਐਲਡੀ ਆ ਨਿਕਲਦੀ ਸਲੱਜ, ਪਾਣੀ ਸਾਫ਼ ਕਰਦੇ ਆ ਤਾਂ ਹੀ ਲੱਖਾਂ ਰੁਪਇਆ ਸਲੱਜ ਦਾ ਦਿੰਦੇ ਆ। ਤੁਸੀਂ ਸਾਰੀ ਟੀਮ ਪ੍ਰੈਸ ਕਾਨਫਰੰਸ ਰੱਖ ਲਓ, ਅਸੀਂ ਰੱਖਦੇ ਆ, ਜਲਦੀ ਬਣਾਉਣਾ ਮੈਂ ਪ੍ਰਪੋਜ਼ਲ, ਤੁਹਾਨੂੰ ਦਿਖਾਉਂਦੇ ਆ ਪਾਣੀ ਕਿੱਦਾਂ ਟਰੀਟ ਹੁੰਦਾ ਔਰ ਕੀ ਹੁੰਦਾ। ਕਿਸੇ ਨੂੰ ਪੱਕਾ ਰੱਖਦੇ ਆ, ਤੁਹਾਨੂੰ ਬਾਅਦ ਦੇ।